ਅੱਜ ਆਪਾਂ ਇੱਕ ਐਸੀ ਜਗ੍ਹਾ ਤੇ ਪਹੁੰਚੇ ਵੀ ਕਹਿੰਦੇ ਨੇ ਵੀ ਇਹ ਜਿਹੜੀ ਜਗ੍ਹਾ ਹੈ, ਇਹ ਜਿਹੜੀ ਰਾਤੋਂ ਰਾਤ ਤਿਆਰ ਹੋਈ ਵਾ ਜਿੰਨਾਂ ਦੇ ਦੁਆਰਾ। ਇੱਕ ਪੀਰ ਦੀ ਜਗ੍ਹਾ ਤੇ ਪਹੁੰਚੇ ਵੀ ਜਿਸ ਪੀਰ ਦਾ ਨਾਂ ਹੈ ਪੀਰ ਪੁਰਾਣੀਆਂ ਜੀ। ਆਪਾਂ ਉੱਥੇ ਪਹੁੰਚੇ ਆ ਫਗਵਾੜੇ ਦੇ ਵਿੱਚ ਵੀ ਯਾਰ ਇੱਥੇ ਦਾ ਇੱਕ ਇਹ ਲੋਕਾਂ ਦਾ ਵਿਸ਼ਵਾਸ ਹੈ ਵੀ ਜੇ ਆਪਾਂ ਘਰ ਬਣਾ ਕੇ ਜਾਵਾਂਗੇ ਇੱਟਾਂ ਦੇ, ਜਿਵੇਂ ਇੱਟਾਂ ਨੂੰ ਇੱਟਾਂ ਤੇ ਖੜੀਆਂ ਕਰਾਂਗੇ, ਅੱਜ ਜਿਵੇਂ ਤੁਸੀਂ ਵੇਖਦੇ ਪਏ ਜੇ ਵੀ ਉਹਨਾਂ ਦਾ ਘਰ ਬਣ ਜਾਏਗਾ। ਆਪਾਂ ਬਾਬਾ ਜੀ ਨਾਲ ਵੀ ਗੱਲ ਕਰਾਂਗੇ ਤੇ ਆਪਾਂ ਤੁਹਾਨੂੰ ਇਸ ਬਾਕੀ ਜਗ੍ਹਾ ਬਾਰੇ ਵੀ ਦੱਸਾਂਗੇ। ਤੇ ਆਜੋ ਮਿੱਤਰੋ, ਤੇ
ਆਜੋ ਫਿਰ ਮਿੱਤਰੋ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਈਏ ਦਰਗਾਹ ਸ਼ਰੀਫ ਬਾਬਾ ਜੁੰਮੇ ਸ਼ਾਹ ਜੀ ਦੀ। ਤੇ ਕਹਿੰਦੇ ਨੇ ਵੀ ਇਹ ਜਿਹੜੀ ਦਰਗਾਹ ਹੈ ਨਾ, ਵੀ 4 ਘੰਟਿਆਂ ਦੇ ਵਿੱਚ ਤਿਆਰ ਕਰਕੇ ਗਏ ਨੇ ਜਿੰਨ। ਦਿਨ ਇਹ ਰਾਤ ਦੇ 12 ਵਜੇ ਤੋਂ ਬਾਅਦ ਤੇ ਸਵੇਰ ਦੇ 4 ਵਜੇ ਤੋਂ ਪਹਿਲਾਂ, ਯਾਨੀ ਕਿ 4 ਘੰਟਿਆਂ ਦੇ ਵਿੱਚ ਇਹ ਜਿਹੜੀ ਤੁਸੀਂ ਵੇਖਦੇ ਪਏ ਜੇ ਨਾ ਦਰਗਾਹ, ਇਹ ਤਿਆਰ ਕਰਕੇ ਗਏ ਸੀਗੇ।
ਚੱਲੀਏ ਉਧਰ ਸਰੋਵਰ ਵੇਖਾਂ।
ਤੇ ਹੁਣ ਤਾਂ ਉਹਨੂੰ ਰੈਨੋਵੇਟ ਕਰ ਦਿੱਤਾ ਵਾ। ਤੇ ਇਹ ਜਿਹੜੇ ਬਾਬਾ ਜੁੰਮੇ ਸ਼ਾਹ ਜੀ ਰਹੇ ਨੇ ਵੀ ਕਹਿੰਦੇ ਨੇ ਵੀ ਜਿੰਨਾਂ ਦੇ ਉਸਤਾਦ ਸੀਗੇ, ਵੀ ਜਿਹੜੇ ਉਸਤਾਦ ਜਿਹੜੇ ਜਿੰਨ ਸੀਗੇ ਇਹਨੂੰ ਮੰਨਦੇ ਸੀਗੇ, ਉਹਨਾਂ ਨੂੰ ਮੰਨਦੇ ਸੀਗੇ ਤੇ ਉਹਨਾਂ ਦੇ ਹੁਕਮ ਦੇ ਦੁਆਰਾ ਵੀ ਇਹ ਜਿਹੜੀ ਦਰਗਾਹ ਹੈ ਉਹ ਬਣਾ ਕੇ ਗਏ ਨੇ। ਵੀ ਹੋ ਸਕਦਾ ਜਾਂ ਫਿਰ ਬਣੀ ਬਣਾਈ ਇੱਥੇ ਲੈ ਆਂਦੀ ਹੋਵੇ। ਤੇ ਇੱਦਾਂ ਇਸ ਜਗ੍ਹਾ ਦਾ, ਇਸ ਦਰਗਾਹ ਦਾ ਵਿਸ਼ਵਾਸ ਹੈ, ਮੰਨਣਾ ਵੀ ਇੱਥੋਂ ਦੇ ਲੋਕਾਂ ਦਾ।
ਹਾਂਜੀ, Teji Travel ਜੀ।
ਤੇ ਬਾਕੀ ਆਪਾਂ ਇੱਥੋਂ ਦੇ ਜਿਹੜੇ ਬਾਬਾ ਜੀ ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਇਹ ਗੱਲ।
ਹਾਂਜੀ, ਠੀਕ ਆ ਬਾਬਾ ਜੀ। ਤੇ ਬਾਬਾ ਜੀ ਦੱਸਿਆ ਜੇ ਵੀ ਇਸ ਜਗ੍ਹਾ ਦਾ ਕੀ ਇਤਿਹਾਸ ਰਿਹਾ ਜੀ?
ਇਤਿਹਾਸ ਬੇਟਾ ਇਹ ਰਾਤੋਂ ਰਾਤ ਬਣੀ ਹੈ।
ਅੱਛਾ ਜੀ।
ਜਗ੍ਹਾ ਜਿੰਨੀ ਵੀ ਇੱਧਰਲੀ ਰਾਤੋਂ ਰਾਤ ਬਣੀ ਹੈ। 12ਵੀਂ ਸਦੀ 'ਚ ਬਣੀ ਹੈ।
ਤੇ 12ਵੀਂ ਸਦੀ ਦੇ ਵਿੱਚ।
12ਵੀਂ ਸਦੀ 'ਚ ਬਣੀ ਹੈ ਜਿਹੜਾ ਪੀਰ ਪੁਰਾਣੀਆਂ ਸਾਦੇ ਆ, ਬਹੁਤ ਪੁਰਾਣੀ ਅਲ ਪਈ ਹੈ ਪੀਰ ਪੁਰਾਣੀਆਂ।
ਅੱਛਾ ਜੀ। ਯਾਨੀ ਕਿ ਅੱਛਾ ਜੀ।
ਤੇ ਨਾਂ ਬਸ ਜੁੰਮੇ ਸ਼ਾਹ ਆ।
ਅੱਛਾ ਜੀ।
ਇਹ ਹੈ ਅਲ ਪਈ ਹੈ ਪੀਰ ਪੁਰਾਣੀਆਂ, ਬਹੁਤ ਪੁਰਾਣੀ ਜਗ੍ਹਾ, ਪ੍ਰਾਚੀਨ ਹੈ।
ਅੱਛਾ ਜੀ।
ਉਹ ਇੱਕੋ ਰਾਤ ਦਾ ਬਣਿਆ ਸਿਲਸਿਲਾ ਜਿੰਨਾ ਵੀ ਹੈ, ਸਰੋਵਰ ਹੈ, ਮਸਜਿਦ ਹੈ, ਹੈਂ, ਇੱਕੋ ਰਾਤ ਬਣਿਆ।
ਅੱਛਾ ਜੀ।
ਔਰ ਸਰੋਵਰ ਹੈ ਇੱਥੇ।
ਥੋੜ੍ਹਾ ਪਿੱਛੇ ਹੋ ਕੇ ਬਣਾ। ਹਾਂਜੀ।
ਦੁੱਖ ਕਸ਼ਟ ਨਹਾਤੇ ਸਾਰੇ ਦੂਰ ਹੁੰਦੇ ਆ।
ਅੱਛਾ ਜੀ। ਤੇ ਮੈਂ ਇੱਕ ਵੀਡੀਓ ਦੇਖੀ ਸੀਗੀ ਵੀ ਉਹਨਾਂ ਵਿੱਚ ਤੁਸੀਂ ਦੱਸਦੇ ਵੇ ਵੀ ਇਹ ਵੀ ਰਾਤੋਂ ਰਾਤ ਵੀ ਜਿੰਨ ਬਣਾ ਕੇ ਗਏ ਨੇ।
ਬੇਟਾ ਹੁਣ ਆਪਾਂ ਦੇਖਿਆ ਤਾਂ ਨਹੀਂ, ਜਿੱਦਾਂ ਸੁਣਦੇ ਆ।
ਹਾਂਜੀ।
ਇਹੀ ਦੱਸਦੇ ਆ ਕਿ ਜਿੰਨਾਂ ਦੇ ਬਣਾਈ ਹੈ।
ਅੱਛਾ, ਜਿੰਨਾਂ ਦੇ ਦੁਆਰਾ ਇਹ ਤਿਆਰ ਕੀਤੀ ਗਈ।
ਹਾਂ, ਬਣਾਈ ਗਈ ਹੈ।
ਠੀਕ।
ਤੇ ਉਹ ਰਾਤੋਂ ਰਾਤ ਦੀ ਬਣੀ ਹੈ।
ਅੱਛਾ ਜੀ।
ਗੱਲ ਕਰਦੇ ਸੀ ਵੀ ਇਹ ਚੂਨੇ ਦਾ ਬਣਿਆ ਵਾ। ਚੂਨਾ, ਇਹਦੇ 'ਚ ਚੂਨਾ ਪੱਥਰ ਜਿਹੜਾ ਹੁੰਦਾ ਵਾ।
ਇਹ ਦੇਖ ਕੇ ਆਇਆ ਸਾਰਾ ਬਣਿਆ ਵਾ। ਦੇਖਿਆ ਸੀ।
ਨਹੀਂ, ਮੈਂ ਸਿੱਧਾ ਇੱਧਰ ਹੀ ਆ ਗਿਆ ਵਾ, ਦੇਖਿਆ ਨਹੀਂ ਜੀ। ਹਾਂਜੀ।
ਚੂਨਾ ਭਟੂਰ ਹੈ, ਕੋਈ ਲੋਹਾ, ਕੋਈ ਸੀਮੈਂਟ ਨਹੀਂ ਹੈ।
ਅੱਛਾ ਜੀ।
ਕੋਈ ਸੀਮੈਂਟ, ਕੋਈ ਲੋਹਾ ਨਹੀਂ ਹੈ, ਚੂਨਾ ਭਟੂਰ ਦਾ ਬਣਿਆ।
ਚੂਨਾ ਪੱਥਰ। ਤੇ ਜਿਵੇਂ ਤੁਸੀਂ ਦੱਸਿਆ ਇਹ 12ਵੀਂ ਸਦੀ 'ਚ ਤਿਆਰ ਹੋਇਆ ਜੀ।
ਹਾਂ, 12ਵੀਂ ਸਦੀ।
ਤੇ ਤਕਰੀਬਨ 900 ਸਾਲ ਹੋ ਚੱਲੇ ਵਾ।
ਹਾਂ।
ਹਾਂਜੀ। ਤੇ ਜਿਹੜਾ ਬਾਹਰ ਸਰੋਵਰ ਵਾ, ਤੇ ਉਹਦਾ ਕੀ ਇਤਿਹਾਸ ਵਾ?
ਉਹ ਤੈਨੂੰ ਦੱਸਦੇ ਵੀ ਜੋ ਦੁੱਖ ਤਕਲੀਫ ਆਉਂਦੀ ਹੈ ਸਰੀਰ ਨੂੰ, ਉਹ ਇਸ਼ਨਾਨ ਚੌਂਕੀਆਂ ਭਰਦੀ ਹੈ ਸੰਗਤ।
ਅੱਛਾ ਜੀ।
ਸਭ ਠੀਕ ਹੋ ਜਾਂਦੇ ਆ। ਠੀਕ। ਚੌਂਕੀਆਂ ਭਰਦੇ ਆ, ਠੀਕ ਹੋ ਜਾਂਦੇ ਆ।
ਹਾਂਜੀ, ਬਹੁਤ ਸ਼ਰਧਾ ਲੋਕਾਂ ਦੀ ਇਸ।
ਬਹੁਤ। ਇਹ ਸ਼ਰਧਾ ਨਾਲ ਹੀ ਜਿਹੜਾ ਆਉਂਦਾ, ਉਹੀ ਠੀਕ ਹੁੰਦਾ।
ਅੱਛਾ ਜੀ।
ਜਿਹਦੇ ਦਿਲ 'ਚ ਵਿਸ਼ਵਾਸ ਹੈ ਨਹੀਂ, ਉਹ ਠੀਕ ਨਹੀਂ ਹੋਣਾ।
ਹਾਂਜੀ, ਵਿਸ਼ਵਾਸ, ਪਹਿਲੀ ਗੱਲ ਵੀ ਵਿਸ਼ਵਾਸ ਹੋਣਾ।
ਰੱਬ ਦਾ ਨਾਂ ਹੀ ਵਿਸ਼ਵਾਸ ਹੈ, ਰੱਬ ਦੇਖਿਆ ਤਾਂ ਕਿਸੇ ਨਹੀਂ ਹੈਗਾ, ਹੈ ਨਾ?
ਹਾਂਜੀ।
ਤੇ ਰੱਬ ਦਾ ਨਾਂ ਹੀ ਵਿਸ਼ਵਾਸ ਹੈ।
ਹੋਰ ਇਸ ਜਗ੍ਹਾ ਬਾਰੇ ਦੱਸ ਸਕਦੇ ਹੋ?
ਇਹ ਵੀ ਬਸ ਬੇਟਾ ਵੀ ਚੌਂਕੀਆਂ ਭਰਦੀ ਹੈ ਸੰਗਤ, ਬਹੁਤ ਦੂਰੋਂ ਦੂਰੋਂ ਆਉਂਦੇ ਆ।
ਹਾਂਜੀ।
ਐਤਵਾਰ ਦੀਆਂ ਚੌਂਕੀਆਂ ਭਰਦੇ ਆ, ਵੀਰਵਾਰ ਦੀਆਂ ਚੌਂਕੀਆਂ ਭਰਦੇ ਆ। ਜਿਹੜੇ ਵਿਸ਼ਵਾਸ ਯਕੀਨ ਨਾਲ ਆਉਂਦੇ, ਠੀਕ ਹੋ ਜਾਂਦੇ ਆ, ਹੈਂ?
ਅੱਛਾ ਜੀ।
ਆਇਓ ਫਿਰ ਮਿੱਤਰੋ, ਆਪਾਂ ਬਾਬਾ ਜੀ ਨਾਲ ਗੱਲ ਕਰ ਲਈਏ। ਤੇ ਹੁਣ ਆਪਾਂ ਤੁਹਾਨੂੰ ਇੱਥੇ ਇੱਕ ਹੋਰ ਜਗ੍ਹਾ ਵਿਖਾਉਣੀ ਵੀ ਜਿੱਥੇ ਕਹਿੰਦੇ ਵੀ ਸੰਗਤਾਂ ਦਾ ਇਹ ਵਿਸ਼ਵਾਸ ਏ ਵੀ ਇਸ ਜਗ੍ਹਾ 'ਤੇ ਆ ਕੇ ਜੇ ਉਸ ਇੱਟਾਂ ਦਾ ਘਰ ਬਣਾਉਂਦੇ ਤੇ ਉਹਨਾਂ ਦਾ ਜਿਹੜਾ ਅਸਲੀ ਵਾਲਾ ਘਰ ਏ ਉਹ ਵੀ ਬਣ ਜੇ। ਤੇ ਉਹ ਵੀ ਜਗ੍ਹਾ ਆਪਾਂ ਤੁਹਾਨੂੰ ਵਿਖਾਉਣੇ। ਤੇ ਆਇਓ ਫਿਰ ਹੁਣ ਆਪਾਂ ਚੱਲੀਏ ਬਾਹਰ ਤੇ ਵਿਖਾਈਏ ਤੁਹਾਨੂੰ ਨਾਲੇ ਸਰੋਵਰ ਵੀ, ਹੋਰ ਵੀ ਬਥੇਰਾ ਕੁਝ ਵਿਖਾਉਣੇ। ਆਇਓ ਫਿਰ।
ਤੇ ਮਿੱਤਰੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਵੀਡੀਓ ਦੇ ਵਿੱਚ ਵੀ ਤੁਸੀਂ ਆਹ ਦੇਖੋ ਜੀ, ਜਿਹੜੀਆਂ ਇੱਥੇ ਸੰਗਤਾਂ ਆਉਂਦੀਆਂ ਨੇ, ਉਹਨਾਂ ਨੇ ਆਪਦੇ ਆਹ ਵੀ ਸ਼ਰਧਾ ਦੇ ਮੁਤਾਬਕ ਇੱਥੇ ਸੁੱਖਣਾ ਸੁੱਖੀ ਵੀ ਸਾਡਾ ਘਰ ਬਣ ਜੇ। ਉਹ ਕਿੰਨੇ ਮੰਜ਼ਲੀ ਬਣਾਤਾ ਆਹ ਬਾਈ ਨੇ ਤਾਂ ਨਾ ਹਵੇਲੀ ਛੱਤ ਤੇ ਕੋਠੀ ਬਣਾਤੀ, ਹੈਨਾ। ਤੇ ਬਾਕੀ ਬਾਈ ਜੀ, ਦੱਸ ਸਕਦੇ ਵੀ ਇਸ ਜਗ੍ਹਾ ਬਾਰੇ ਵੀ ਇਸ ਕਿਵੇਂ ਸ਼ਰਧਾ ਇਹ ਚਾਲੂ ਹੋਈ ਜਿਹੜੀ ਆ?
ਇਹ ਲੋਕੀ ਸੁੱਖਣਾ ਸੁੱਖਦੇ ਆ, ਜਿੱਦਾਂ ਵੀ ਸਾਡਾ ਘਰ ਬਣ ਜਾਵੇ। ਅੱਛਾ, ਹਾਂਜੀ। ਜੇ ਕਿਸੇ ਦਾ ਨਹੀਂ ਮਕਾਨ ਹੈ ਕਿ ਜਿੱਦਾਂ ਕਿਰਾਏ ਤੇ ਰਹਿੰਦੇ ਆ ਕੋਈ, ਹਾਂਜੀ। ਸੁੱਖਣਾ ਸੁੱਖ ਕੇ ਜਾਂਦੇ ਆ ਵੀ ਆਪਣਾ ਘਰ ਬਣਾ ਕੇ ਜਾਂਦੇ ਆ ਵੀ ਸਾਡਾ ਵੀ ਬਣ ਜਾਊਗਾ।
ਆ ਵੀ ਇੱਥੇ ਇੱਟਾਂ ਤੇ ਇੱਟਾਂ ਰੱਖ ਕੇ ਜਾਂਦੇ।
ਇੱਟਾਂ ਰੱਖ ਕੇ ਜਾਂਦੇ ਆ।
ਅੱਛਾ ਜੀ। ਤੇ ਤੁਸੀਂ ਜਿਵੇਂ ਦੱਸਿਆ ਵੀ ਉਹ ਉੱਥੇ ਚੱਠਾ ਲੱਗਾ ਸੀ ਕਿ ਉਹ ਸਾਰਾ ਸਾਰਾ ਖਿਲਾਰਤਾ।
ਸਾਰਾ ਖਿਲਾਰਿਆ ਹੋਇਆ। ਹਾਂ, ਇੱਦਾਂ ਘਰ ਬਣਾ ਬਣਾ ਕੇ ਦੂਰ ਦੂਰ ਜਾਂਦਾ। ਅੱਛਾ। ਉਹ ਫਿਰ ਅਸੀਂ ਬੰਦਾ ਲੇਬਰ ਦਾ ਲਾ ਕੇ ਤੇ ਇਕੱਠੀਆਂ ਇੱਟਾਂ ਸਾਰੀਆਂ ਕਰਾਈਆਂ।
ਹਾਂਜੀ, ਤੇ ਆਹ ਵੇਖੋ ਇਹ ਸੰਗਤੋ ਤੁਸੀਂ ਵੀ ਜਿਵੇਂ ਮੰਜ਼ਲੀ ਉਹ 1, 2, 3, 4, 5, 6, 7, 8, 9 ਮੰਜ਼ਲੀ ਕੋਠੀ ਬਣੀ ਹੋਈ ਹੈ ਨਾ।
ਤੇ ਸਾਡੀ ਨੌ ਮੰਜ਼ਲੀ ਬਣ
ਹਾਂ, ਵੀ ਨੌ ਮੰਜ਼ਲੀ ਬਣ ਜਾਏਗੀ। ਤੇ ਵਾਹਵਾ ਚੱਠੇ ਲੱਗੇ ਇੱਟਾਂ ਦੇ, ਹਨਾ। ਹਾਂਜੀ, ਤੇ ਆਇਓ ਫਿਰ, ਆਓ ਬਾਈ ਜੀ, ਫਿਰ ਆਪਾਂ ਇੱਧਰ ਚੱਲੀਏ। ਇਹ ਪੁਰਾਤਨ ਹੀ ਆ ਹਨਾ, ਇਹ ਪੁਰਾਤਨ ਹੀ ਇਮਾਰਤ ਹੈ, ਇਹ ਦਰਗਾਹ ਬਣੀ ਹੋਈ।
ਹਾਂ, ਇਹ ਜਿੱਦਾਂ ਪੁਰਾਣੀ ਮਸੀਤ ਇਹੀ ਹੈ।
ਹਾਂਜੀ।
ਇਹ ਮਸੀਤ ਵੀ ਪੁਰਾਣੇ ਸਮੇਂ ਦੇ ਹਿਸਾਬ ਨਾਲ ਨਾ, ਜਿੱਦਾਂ 12ਵੀਂ ਸਦੀ ਦੀ ਬਣੀ, ਹੁਣ 21ਵੀਂ ਸਦੀ ਚੱਲਦੀ।
ਹਾਂਜੀ, 21ਵੀਂ ਸਦੀ।
21ਵੀਂ ਚੱਲਦੀ ਹੁਣ, ਘੱਟੋ ਘੱਟ 900 ਸਾਲ ਪੁਰਾਣੀ ਹੈ।
ਹਾਂਜੀ।
ਹੁਣ ਸਮੇਂ ਦੇ ਹਿਸਾਬ ਨਾਲ ਜਿੱਦਾਂ ਬਹੁਤ ਕੁਝ ਸਮਾਪਤ ਹੋ ਚੁੱਕਿਆ ਹੈ।
ਹਾਂਜੀ। ਤੇ ਮਿੱਤਰੋ, ਆਹ ਤੁਸੀਂ ਦੇਖੋ ਕਿ ਇੱਥੇ ਵੀ ਬਣਾਈਆਂ ਨੇ। ਬੂਟ ਲਾਹ ਦਈਏ ਜੀ ਕਿ ਏਦਾਂ ਹੀ ਆ? ਏਦਾਂ ਹੀ, ਬੂਟ ਏਦਾਂ ਹੀ।
ਚਲੋ ਕੋਈ ਨਹੀਂ, ਅੰਦਰ ਨਾ ਜਾਓ।
ਅੰਦਰ। ਤੇ ਮਿੱਤਰੋ, ਆਹ ਤੁਸੀਂ ਦੇਖੋ ਵੀ ਜ਼ਿਆਦਾਤਰ ਤਾਂ ਯਾਰ ਜੇ, ਹਾਂਜੀ, ਹਾਂਜੀ। ਅੱਛਾ, ਸ਼ੁਰੂ ਤੋਂ ਆਏ?
ਹਾਂਜੀ, ਇਹ ਵੀ ਸ਼ੁਰੂ ਤੋਂ ਆ।
ਅੱਛਾ ਜੀ।
ਜਿਹੜੀਆਂ ਪਲੇਟਾਂ ਜਿਹੜੀਆਂ ਨੇ ਲੱਗੀਆਂ ਨੇ, ਗੋਲ ਪਲੇਟਾਂ ਨੇ।
ਹਾਂਜੀ।
ਇਹ ਵੀ ਪਈਆਂ ਆ।
ਅਜੇ ਸਾਰਾ ਕੁਝ ਉਦਾਂ ਦਾ ਹੈ, ਕੋਈ ਇਹਨੂੰ ਰੈਨੋਵੇਟ ਨਹੀਂ ਕੀਤਾ।
ਜਿੱਦਾਂ ਨਾ, ਆਹ ਜਿੱਦਾਂ ਨਵੀਆਂ ਪਲੇਟਾਂ ਲਾਈਆਂ ਆ।
ਅੱਛਾ ਜੀ।
ਇਹ ਦੁਬਾਰਾ ਤਿਆਰ ਕੀਤੀ ਹੋਈ ਹੈ। ਜਿੱਦਾਂ ਹਰੀਆਂ ਪਲੇਟਾਂ ਲੱਗੀਆਂ ਹੋਈਆਂ ਆ, ਉਹਦੀਆਂ ਗੋਲ ਪਲੇਟਾਂ ਸਾਰੀਆਂ ਪੁਰਾਣੀਆਂ ਆ।
ਅੱਛਾ ਜੀ, ਉਹ ਜਿਹੜੀਆਂ ਨੀਲੀਆਂ ਲੱਗੀਆਂ।
ਨੀਲੀਆਂ ਲੱਗੀਆਂ ਵੈਸੇ।
ਇੱਧਰ ਆ।
ਉਹ ਦੇਖੋ ਸਿਲੰਡਰ ਬਣੀ ਵਿੱਚ।
ਅੱਛਾ ਜੀ।
ਉਹ ਗੱਭੇ ਦੀ ਪਲੇਟ ਲੱਗੀ ਹੋਈ ਹੈ, ਉਹ ਸਿਲੰਡਰ ਬਣੀ ਹੋਈ ਹੈ।
ਠੀਕ।
ਉਹ ਪਲੇਟ ਲੱਗੀ ਹੋਈ, ਉਹ ਵੀ ਸਿਲੰਡਰ ਬਣੀ ਹੋਈ ਹੈ। ਤੇ ਆਹ ਦੇਖੋ, ਆਹ ਪਲੇਟਾਂ ਲੱਗੀਆਂ, ਸਿਲੰਡਰ ਬਣੀਆਂ, ਕਿਸ਼ਤੀਆਂ ਬਣੀਆਂ, ਵਿੱਚ ਬਿਲਡਿੰਗ ਬਣੀ। ਇਹ ਪੁਰਾਣੀਆਂ ਚੀਜ਼ਾਂ।
ਯਾਨੀ ਪੁਰਾਤਨ ਹੀ ਆ ਯਾਰ ਇਹ। ਵੀ ਇਹ ਕੁਛ ਇਹਦੇ 'ਚ ਰੈਨੋਵੇਟ ਹੋਇਆ ਵਾ ਤੇ
ਇਹ ਜਿੱਦਾਂ ਨਾ ਜਗ੍ਹਾ 4 ਘੰਟੇ ਵਿੱਚ ਬਣੀ ਹੋਈ ਹੈ।
4 ਘੰਟਿਆਂ ਦੇ ਵਿੱਚ।
12 ਵਜੇ ਤੋਂ ਬਾਅਦ ਰਾਤ ਨੂੰ, ਤੜਕੇ 4 ਵਜੇ ਤੋਂ ਪਹਿਲਾਂ।
ਅੱਛਾ ਜੀ, 4 ਘੰਟਿਆਂ ਦੇ ਵਿੱਚ।
4 ਘੰਟੇ। ਇਹ ਦੇਖ ਲਓ ਤੁਸੀਂ ਵੀ ਕਿੰਨੇ ਕੁ ਮਿਸਤਰੀ ਲੱਗੇ ਹੋਊਗੇ, ਕਿੰਨੇ ਕੁ ਮਜ਼ਦੂਰ ਲੱਗੇ ਹੋਊਗੇ, ਜਿਹੜੀ ਰਾਤੋਂ ਰਾਤ ਤਿਆਰ ਹੋ ਗਈ।
ਅੱਛਾ ਜੀ। ਅੱਛਾ ਜੀ।
ਯਾਨੀ ਕਹਿਣ ਦਾ ਮਤਲਬ ਕੁਦਰਤੀ ਜਗ੍ਹਾ ਹੈ।
ਕੁਦਰਤੀ, ਹਾਂਜੀ।
ਇਹ ਯਾਨੀ ਕਿ ਜਿੱਦਾਂ ਬਾਬਾ ਜੁੰਮੇ ਸ਼ਾਹ ਜੀ ਹੈ।
ਅੱਛਾ ਜੀ, ਹਾਂਜੀ।
ਇਹ ਜਿੰਨ ਭੂਤਾਂ ਦੇ ਗੁਰੂ ਹੋਏ ਆ।
ਅੱਛਾ ਜੀ।
ਇਹ ਹੁਣ ਆਪਾਂ ਕਹਿ ਨਹੀਂ ਸਕਦੇ ਵੀ ਇਹ ਬਣੀ ਬਣਾਈ ਹੋਈ ਜਗ੍ਹਾ ਹੋਈ ਹੈ।
ਹਾਂਜੀ।
ਬਣ ਤਾਂ ਸਕਦੀ ਨਹੀਂ 4 ਘੰਟਿਆਂ ਦੇ ਵਿੱਚ। 4 ਘੰਟਿਆਂ ਵਿੱਚ ਇੱਕ ਕਮਰਾ ਵੀ ਨਹੀਂ ਬਣ ਸਕਦਾ।
ਬਣੀ ਬਣਾਈ ਇੱਥੇ ਅੱਛਾ ਜੀ।
ਬਣੀ ਬਣਾਈ ਆਈ ਆ। ਤੇ ਸਰੋਵਰ ਆਪਣਾ, ਸਰੋਵਰ ਦੇ ਚਾਰ ਚੁਫੇਰੇ ਏਦਾਂ ਬਰਾਂਡੇ ਬਣੇ ਹੋਏ ਸੀਗੇ। ਇੱਧਰਲੇ ਪਾਸੇ ਕਮਰੇ ਵੀ ਸੀਗੇ, ਭੂਰਾ ਵੀ ਸੀਗਾ।
ਅੱਛਾ ਜੀ।
ਹੁਣ ਸਮੇਂ ਦੇ ਹਿਸਾਬ ਨਾਲ ਜਿੱਦਾਂ ਸਮਾਪਤ ਹੋ ਚੁੱਕਿਆ ਹੈ।
ਸਮੇਂ ਦੇ ਹਿਸਾਬ ਨਾਲ ਅੱਛਾ ਜੀ।
ਤੇ ਬਾਕੀ ਇਹ ਜਗ੍ਹਾ ਦੀ ਮਾਨਤਾ ਬਹੁਤ ਹੈ।
ਅੱਛਾ ਜੀ।
ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ।
ਇੱਕ ਮਲੇਰਕੋਟਲੇ ਵੀ, ਉਹ ਵੀ ਏਦਾਂ ਦੀ ਸੇਮ ਕਹਿੰਦੇ ਵੀ ਉਹੀ ਵੀ ਰਾਤੋਂ ਰਾਤ ਹੀ ਤਿਆਰ ਹੋਈ ਵਾ।
ਹਾਂ, ਹੋ ਸਕਦੀ ਹੈ।
ਇਹ ਬਾਬਾ ਹਾਦਰ ਸ਼ੇਖ ਜੀ ਦੀ।
ਹਾਂਜੀ, ਹਾਂਜੀ, ਹੈਗੀ ਹੈ।
ਹਾਂਜੀ। ਤੇ ਸੰਗਤੋ, ਤੁਸੀਂ ਆਹ ਵੇਖੋ ਵੀ ਇੱਧਰ ਵੀ ਜਿਹੜੀਆਂ ਇੱਥੇ ਸੰਗਤਾਂ ਆਉਂਦੀਆਂ ਵੀ ਉਹਨਾਂ ਨੇ ਇੱਟਾਂ ਦੇ ਆਹ ਚੱਠੇ ਲਾਏ ਵੀ ਮੰਨਤ ਆ ਵੀ ਸਾਡਾ ਵੀ ਘਰ ਪੈ ਜੇ। ਤੇ ਬਾਕੀ ਆਹ ਤੁਸੀਂ ਦੇਖਦੇ ਪਏ ਜੇ ਨਾ, ਇਹ ਨਿੱਕੀ ਇੱਟ ਜਿਹੜੀ ਨਾਨਕਸ਼ਾਹੀ ਇੱਟ ਵੀ ਉਦੋਂ ਯਾਰ ਨਾਨਕਸ਼ਾਹੀ ਇੱਟ ਦੇ ਨਾਲ ਹੀ ਤਿਆਰ ਹੁੰਦਾ ਸੀਗਾ, ਜੋ ਇਮਾਰਤ ਹੁੰਦੀ ਸੀਗੀ ਤਿਆਰ। ਹਾਂਜੀ। ਅੱਛਾ। ਹਾਂ, ਸਾਰੀ ਸਾਰੀ ਛੋਟੀ ਇੱਟ ਹੀ ਲੱਗੀ ਵਾ ਤੇ ਮਿੱਟੀ ਦੀ ਚਿਣਾਈ ਹੋਈ ਵਾ। ਆਹ ਤੁਸੀਂ ਦੇਖੋ ਵੀ ਮਿੱਟੀ ਆ।
ਆਹ ਤਾਂ ਬਾਅਦ ਵਿੱਚ ਪਲਸਤਰ ਕੀਤਾ ਗਿਆ ਵਾ ਤੇ ਉਦੋਂ ਦਾ, ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਅੱਜ ਤੋਂ 12ਵੀਂ ਸਦੀ ਦੀ, 900 ਸਾਲ ਪਿੱਛੇ ਜੇ ਆਪਾਂ ਗੱਲ ਕਰੀਏ ਤਾਂ ਉਦੋਂ ਸੀਮਿੰਟ ਨਹੀਂ ਸੀ ਹੁੰਦੇ, ਉਦੋਂ ਮਿੱਟੀ ਦੀ ਹੀ ਚਿਣਾਈ ਕਰਦੇ ਹੁੰਦੇ ਸੀ। ਕੋਈ ਕੱਲੇ ਕੱਲੇ ਪੀਸ ਲੱਗੇ ਨੇ, ਜਿਵੇਂ ਬਾਈ ਜੀ ਕਹਿੰਦੇ ਨੇ ਵੀ 4 ਘੰਟਿਆਂ ਦੇ ਵਿੱਚ ਇਹ ਜਿਹੜੀ ਇਹ ਮਸਜਿਦ ਹੈ, ਇਹ ਦਰਗਾਹ ਤਿਆਰ ਹੋਈ ਵਾ। ਤੇ ਇਹਨਾਂ ਨਹੀਂ ਪਤਾ ਵੀ ਕਿਹਨਾਂ ਦੇ ਦੁਆਰਾ ਤਿਆਰ ਹੋਈ ਵਾ ਜਾਂ ਫਿਰ ਤਿਆਰ ਹੋਈ ਵੀ ਇਸ ਜਗ੍ਹਾ ਤੇ ਸਥਾਪਿਤ ਕਰ ਦਿੱਤੀ ਗਈ। ਤੇ ਆਹ ਤੁਸੀਂ ਦੇਖੋ ਵੀ ਆਹ ਟਾਈਲਾਂ ਵਾ, ਛੋਟੀਆਂ ਛੋਟੀਆਂ ਟਾਈਲਾਂ ਕੱਟ ਕੇ ਲਾਈਆਂ ਵਾ। ਆਹ ਦੇਖੋ ਤੁਸੀਂ ਵੀ ਇਹ ਯਾਰ ਇਹ ਪੁਰਾਤਨ ਹੀ ਹੈ ਵੀ ਇਹਨੂੰ ਕੋਈ ਰੈਨੋਵੇਟ ਨਹੀਂ ਕੀਤਾ ਵਾ।
ਨਹੀਂ, ਪਹਿਲੀ ਹੈ।
900 ਸਾਲ ਪਹਿਲਾਂ ਦੀ ਇਹ ਬਣੀ ਹੋਈ ਵਾ, ਇਹਨੂੰ ਕੋਈ ਰੈਨੋਵੇਟ ਨਹੀਂ ਕੀਤਾ। ਉਹ ਮਸਜਿਦ ਦੇ ਥੋੜ੍ਹਾ ਬਹੁਤਾ ਵੀ ਟੱਚਿੰਗ ਹੋਈ ਆ। ਤੇ ਬਾਕੀ ਆਹ ਜਿਹੜਾ ਥੱਲੇ ਤੁਸੀਂ ਫਰਸ਼ ਵੇਖਦੇ ਪਏ ਜੇ, ਇਹ ਸਾਰੀ ਪੁਰਾਤਨ ਹੀ ਹੈ। ਸਮੇਂ ਦੇ ਮੁਤਾਬਕ ਥੋੜ੍ਹਾ ਬਹੁਤਾ ਫਰਕ ਪੈ ਗਿਆ ਹੈ ਨਾ, ਮਤਲਬ ਕਿ ਆਹ ਟੁੱਟ ਗਏ ਨੇ, ਪਰ ਫਿਰ ਵੀ ਬਹੁਤ ਸੋਹਣੀ ਲੱਗਦੀ ਪਈ। ਤੇ ਆਜੋ ਫਿਰ ਹੁਣ ਤੁਹਾਨੂੰ ਹੋਰ ਵਿਖਾਈਏ।
ਸਾਈਡਾਂ ਤੇ ਇਹ ਬਣੀ ਹੋਈ ਸੀਗੀ। ਹੁਣ ਪਾਣੀ ਇੱਥੇ ਛੱਡੀ ਦਾ ਨਹੀਂ ਹੈਗਾ, ਨਿਆਣੇ ਹਲਤਾਂ ਬਹੁਤ ਕਰਦੇ ਆ। ਅੱਛਾ। ਪਾਣੀ ਘੱਟ ਛੱਡੀ ਦਾ, ਐਤਵਾਰ ਵੀਰਵਾਰ ਛੱਡੀ ਦਾ।
ਠੀਕ। ਹਾਂ। ਇਹ ਇੱਥੇ ਚੌਂਕੀ ਭਰ ਕੇ ਜਾਂਦੇ ਵਾ?
ਹਾਂ, ਇਸ਼ਨਾਨ ਕਰਕੇ ਜਾਂਦੇ ਆ।
ਅੱਛਾ ਜੀ।
ਆਹ ਲੋਕੀ ਪਾਗਲ ਆ, ਕੱਪੜੇ ਲਾਹ ਲਾਹ ਕੇ ਸੱਟੀ ਜਾਂਦੇ ਆ। ਸਾਨੂੰ ਚੱਕਣੇ ਪੈਂਦੇ, ਲਾਹੁਣੇ ਪੈਂਦੇ ਚੱਕ ਕੇ।
ਕੱਪੜੇ ਕਿਉਂ ਲਾਹ ਕੇ ਤੇ ਸੱਟ ਜਾਂਦੇ?
ਬਸ ਜਿੱਦਾਂ ਸਰੀਰ ਦਾ ਕੋਈ ਵੀ ਦੁੱਖ ਹੈ ਨਾ, ਇਸ਼ਨਾਨ ਕਰਕੇ ਵੀ ਜਿੱਦਾਂ ਕੋਈ ਦੱਸ ਦਿੰਦਾ, ਉਦਾਂ ਕੋਈ ਉੱਤਰ ਪੈਂਦਾ।
ਅੱਛਾ, ਠੀਕ ਹੈ। ਵੀ ਨਵੇਂ ਕੱਪੜੇ ਪਾ ਲਈਏ ਤੇ ਉਹ ਅੱਛਾ, ਠੀਕ।
ਜਿਹੜੇ ਲੱਥ ਜੇ। ਉਹ ਲਾਹ ਕੇ ਸੱਟ ਜਾਣੇ।
ਤੇ ਤੁਸੀਂ ਆਹ ਜਿਹੜਾ ਸਰੋਵਰ ਵੇਖਦੇ ਪਏ ਜੇ ਨਾ, ਵੀ ਇੱਥੇ ਅੱਜ ਤੋਂ 900 ਸਾਲ ਪਹਿਲਾਂ ਵੀ ਇੱਥੇ ਬਰਾਂਡਾ ਹੁੰਦਾ ਸੀਗਾ। ਹਾਂ, ਇੱਥੇ ਇਹਦੇ ਚਾਰ ਚੁਫੇਰੇ ਬਰਾਂਡਾ ਹੁੰਦਾ ਸੀਗਾ ਤੇ ਹੁਣ ਤਾਂ ਉਹ ਢਹਿ ਗਿਆ ਵਾ ਹੁਣ। ਹਾਂ। ਤੇ ਆਹ ਸਰੋਵਰ ਵੀ ਉਦੋਂ ਦਾ ਹੀ ਵਾ ਜੀ?
ਇਹ ਉਦੋਂ ਦਾ, ਸਿਰਫ ਥੱਲੋਂ ਪੱਕਾ।
ਹਾਂ, ਥੱਲੋਂ ਪੱਕਾ ਕੀਤਾ ਵਾ ਵੀ ਉਦੋਂ ਕੱਚਾ ਹੋ ਸਕਦਾ ਹੈ। ਹਾਂ ਜੀ।
ਥੱਲੇ ਖੂਹੀਆਂ ਸੀ ਪਹਿਲਾਂ।
ਅੱਛਾ, ਖੂਹੀਆਂ ਸੀਗੀਆਂ। ਆਹ ਉਧਰ ਇੱਕ ਖੂਹੀ ਹੈਗੀ ਨਾ ਉਹ ਜਿਹੜੀ, ਤੇ ਖੂਹ ਆ ਉਹ। ਠੀਕ ਹੈ। ਤੇ ਆ ਜਾਓ ਫਿਰ ਖੂਹ ਵਿਖਾਈਏ ਵੀ ਖੂਹ ਦਾ ਕੀ ਇਤਿਹਾਸ ਰਿਹਾ ਜੀ।
ਖੂਹ ਪੁਰਾਣੇ ਟਾਈਮਾਂ ਚੱਲਦਾ ਸੀ, ਜਿੱਦਾਂ ਹਲ ਤੇ ਰਹਿੰਦੇ ਪਿੰਡਾਂ ਵਿੱਚ ਚੱਲਦੇ ਸੀ। ਅੱਛਾ ਜੀ। ਰਾਹੀ ਆਉਂਦੇ ਜਾਂਦੇ ਪਾਣੀ ਪੀਂਦੇ ਸੀਗੇ।
ਠੀਕ ਹੈ।
ਵੈਸੇ ਡੇਰੇ ਜ਼ਮੀਨ ਵੀ ਹੈਗੀ ਇੱਧਰ, ਇੱਥੇ ਜ਼ਮੀਨ ਹੀ ਜ਼ਮੀਨ ਆਪਣੀ।
ਅੱਛਾ, ਜ਼ਮੀਨ ਵੀ ਹੈਗੀ ਆ।
ਹਾਂ, 5.5, 4 ਕੱਠੇ ਹੈਗੇ ਆ।
ਤੇ ਸੰਗਤੋ, ਇਹ ਸੀਗੀ ਆਪਣੀ ਪੀਰ ਪੁਰਾਣੀਆਂ ਜੀ ਦੀ ਦਰਗਾਹ।
ਡੇਰਾ ਬਾਬਾ ਜੁੰਮੇ ਸ਼ਾਹ।
ਤੇ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਵੀ ਜਿਨ੍ਹਾਂ ਦੀ ਬਦੌਲਤ ਨੂੰ ਆਪਾਂ ਨੂੰ ਪਤਾ ਲੱਗਾ ਤੇ ਮੈਂ ਤੁਹਾਨੂੰ ਦੱਸਿਆ। ਧੰਨਵਾਦ ਬਾਈ ਜੀ। ਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਜ਼ਰੂਰ ਕਰ ਲਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Okay, bye.